ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ, ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਮਾਤਾ ਗੁਜਰੀ ਜੀ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਉਹਨਾਂ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮੁਨਸ਼ੀਵਾਲ ਵੱਲੋਂ ਲੰਗਰ ਲਗਾਏ ਗਏ। ਪਿੰਡ ਮੁਨਸ਼ੀਵਾਲ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਸੰਗਤਾਂ ਲਈ ਅਤੁੱਟ ਲੰਗਰ ਵਰਤਾਇਆ ਗਿਆ। ਪਿੰਡ ਵੱਲੋਂ ਸਾਰੇ ਪਿੰਡ ਦੀ ਸਾਧ ਸੰਗਤ ਨੇ ਬਹੁਤ ਵਧੀਆ ਸਾਥ ਦਿੱਤਾ ਤੇ ਸੰਗਤਾਂ ਲਈ ਲੰਗਰ ਵਰਤਾਏ ਗਏ। ਸਾਰੇ ਪਿੰਡ ਨੇ ਬਹੁਤ ਵਧੀਆ ਸੇਵਾ ਕੀਤੀ, ਸੰਗਤਾਂ ਨੂੰ ਰੋਕ ਰੋਕ ਕੇ ਲੰਗਰ ਛਕਾਏ। ਇਹ ਲੰਗਰ ਫਤਿਹਗੜ੍ਹ ਸਾਹਿਬ ਤੋਂ ਆਉਣ ਵਾਲੀ ਸੰਗਤ ਲਈ ਲਗਾਇਆ ਗਿਆ। ਬਹੁਤ ਵਧੀਆ ਇਹਨਾਂ ਨੇ ਪਹਿਲਾਂ ਵੀ ਲੰਗਰ ਲਗਾਇਆ ਸੀ ਤੇ ਇਸ ਵਾਰ ਵੀ ਲਗਾਇਆ। ਇਹ ਹਰ ਸਾਲ ਲੰਗਰ ਲਗਾਉਂਦੇ ਹਨ। ਬਹੁਤ ਵਧੀਆ ਲੱਗਿਆ ਦੇਖ ਕੇ। ਪਿੰਡ ਦੇ ਹਰ ਇੱਕ ਨੌਜਵਾਨ ਨੇ, ਹਰ ਇੱਕ ਬਜ਼ੁਰਗ ਨੇ ਬਹੁਤ ਵਧੀਆ ਸੇਵਾ ਕੀਤੀ, ਬਹੁਤ ਵਧੀਆ ਲੱਗਿਆ। ਇਹ ਲੰਗਰ ਪਿੰਡ ਦੇ ਗਰਾਊਂਡ ਵਿੱਚ ਲਗਾਇਆ ਗਿਆ। ਸਾਰੀ ਸਾਧ ਸੰਗਤ ਨੂੰ ਲੰਗਰ ਛਕਾਇਆ ਵੀ ਗਿਆ। ਬਹੁਤ ਵਧੀਆ ਲੱਗਿਆ, ਸੰਗਤ ਨੂੰ ਰੋਕ ਰੋਕ ਕੇ ਲੰਗਰ ਛਕਾਇਆ ਗਿਆ। ਸੰਗਤਾਂ ਵੱਲੋਂ ਬਹੁਤ ਵਧੀਆ ਧੰਨਵਾਦ ਵੀ ਕੀਤਾ ਗਿਆ ਤੇ ਬਹੁਤ ਵਧੀਆ ਲੱਗਿਆ। ਇਹਨਾਂ ਨੇ ਲੰਗਰ ਬਾਅਦ ਵਿੱਚ ਲਗਾਇਆ, ਕਿਉਂਕਿ ਜੋ ਵੀ ਸੰਗਤ ਫਤਿਹਗੜ੍ਹ ਸਾਹਿਬ ਤੋਂ ਆ ਰਹੀ ਹੈ, ਉਹ ਸੰਗਤਾਂ ਨੇ ਰੁਕ ਰੁਕ ਕੇ ਲੰਗਰ ਛਕਿਆ ਤੇ ਬਹੁਤ ਵਧੀਆ ਲੱਗਿਆ ਤੇ ਹਰ ਇੱਕ ਸੰਗਤ ਨੇ ਬਹੁਤ ਵਧੀਆ ਲੰਗਰ ਵੀ ਛਕਿਆ ਤੇ ਧੰਨਵਾਦ ਵੀ ਕੀਤੇ। ਤੇ ਕਿਉਂਕਿ ਹੁਣ ਸੰਗਤ ਫਤਿਹਗੜ੍ਹ ਸਾਹਿਬ ਤੋਂ ਆ ਰਹੀ ਆ, ਇਸ ਕਰਕੇ ਇਹਨਾਂ ਨੇ ਬਾਅਦ ਵਿੱਚ ਲੰਗਰ ਲਗਾਇਆ। ਬਹੁਤ ਵਧੀਆ ਲੱਗਿਆ ਤੇ ਇਹਨਾਂ ਨੇ ਬਹੁਤ ਵਧੀਆ ਸੋਚਿਆ। ਇੱਥੋਂ ਦੇ ਹਰ ਇੱਕ ਨੌਜਵਾਨ ਨੇ, ਹਰ ਇੱਕ ਭੈਣ ਨੇ, ਹਰ ਇੱਕ ਵੀਰ ਨੇ ਤੇ ਹਰ ਇੱਕ ਬਜ਼ੁਰਗ ਨੇ ਸੇਵਾ ਕੀਤੀ। ਬਹੁਤ ਵਧੀਆ ਲੱਗਿਆ ਪਿੰਡ ਮੁਨਸ਼ੀਵਾਲ ਵੱਲ ਦੇਖ।